ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਤਾਜੀ ਸੂਈ ਵੈੜ ਦਿਖਾਉਣੇ ਆ, ਤੇ ਜਿਸ ਘਰ ਚੋਂ ਵੀਡੀਓ ਬਣਾਈ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਇਹ ਸੇਲ ਕੀਤੀ ਆ। ਬਾਈ ਜੀ, ਕਿਹੜਾ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ।
ਤੇ ਕਦੋਂ ਸੂਈ ਆ ਬਾਈ ਇਹ?
ਇਹ ਸਵੇਰੇ ਹੀ ਸੂਈ ਹੈ ਜੀ, ਮੰਨ ਕੇ ਚੱਲੋ।
ਠੀਕ ਆ, ਸਵੇਰੇ ਬਾਈ ਕਹਿੰਦੇ ਸੂਈ ਆ। ਬਾਈ, ਕਿੰਨਾ ਕੁ ਬੋਲਾ ਕੱਢਿਆ ਫਿਰ?
ਸਾਢੇ ਕੁ ਚਾਰ ਕਿਲੋ ਕੱਢਤਾ ਜੀ।
ਠੀਕ ਆ।
ਬਸ ਰੂਣ ਚੰਗਾ ਕੇ ਜੀ।
ਠੀਕ ਆ ਬਾਈ, ਬੱਚੇ ਨੂੰ ਚੰਘਾ ਕੇ ਬਾਈ ਕਹਿੰਦੇ ਇੰਨਾ ਕੁ ਬੋਲਾ ਬਾਈ ਕੱਢਤਾ। ਕਿੰਨਾ ਇਹਨੇ ਲਾਸਟ ਦੁੱਧ ਦਿੱਤਾ ਗਾ ਬਾਈ?
ਦੁੱਧ ਅਠਾਰਾਂ ਕਿਲੋ ਦਿੱਤਾ ਜੀ ਇਹਨੇ।
ਤੇ ਐਤਕੀ ਕਿੰਨੀ ਕੁ ਉਮੀਦ ਆ ਫਿਰ ਤੁਹਾਨੂੰ?
ਐਤਕੀ ਵੀਹ ਪਲੱਸ ਕਰ ਜੂ ਜੀ।
ਊਂ ਸਾਊ ਸੀਲ ਆ?
ਪੂਰੀ ਠੰਡੀ ਸੀਲ ਹੈ ਜੀ, ਜਿੱਥੇ ਮਰਜ਼ੀ ਖੜ।
ਤੇ ਚੋਣ ਚਬਾ ਕਿਵੇਂ ਦਾ ਬਾਈ?
ਪੂਰਾ ਓਕੇ ਹੈ ਜੀ, ਇੱਕ ਨੰਬਰ।
ਠੀਕ ਆ। ਤੇ ਧਾਰਾਂ ਮਾਰੋਗੇ ਬਾਈ?
ਠੰਡੀ ਸੀਲ ਪੂਰੀ ਹੈ। ਹਾਂਜੀ, ਧਾਰਾਂ ਮਾਰ ਦਿੰਦੇ।
ਮਾਰ ਦੋ ਬਾਈ ਧਾਰਾਂ। ਤੇ ਚੋਣ ਚਬਾ ਬਾਈ ਇੱਕ ਨੰਬਰ ਲੱਗਿਆ। ਬਾਕੀ ਫੁੱਲ ਵੀਡੀਓ 'ਚ ਬਾਈ ਨੇ ਧਾਰਾਂ ਮਾਰੀਆਂ, ਠੰਡੀ ਸੀਲ ਵੀ ਫੁੱਲ ਲੈ। ਚੋਣ ਚਬਾ ਦੇਖੋ ਬਾਈ ਕਰਮ ਵਾਲੀ ਦਾ, ਇੱਕ ਨੰਬਰ ਚੋਣ ਚਬਾ ਆ ਗਿਆ, ਬਹੁਤ ਠੰਡੀ ਸੀਲ ਆ। ਨਿਆਣਾ ਲਾਓ, ਬੱਚਾ ਲਾਓ ਚਾਹੇ ਨਾ ਲਾਓ, ਕਿ ਨਹੀਂ ਬਾਈ?
ਹਾਂਜੀ ਹਾਂਜੀ, ਇਹੋ ਜਿਹਾ ਕੋਈ ਚੱਕਰ ਨਹੀਂ ਇਹਨੂੰ, ਜਿੱਥੇ ਮਰਜ਼ੀ ਖੜਾ ਕੇ ਚਲੋ ਜੀ।
ਹੂੰ, ਸਹੀ ਗੱਲ ਆ। ਹੂੰ, ਸ਼ਾਈਨਿੰਗ ਬਹੁਤ ਆ ਬਾਈ, ਚਮਕ ਬਹੁਤ ਆ।
ਨਿਆਣਾ ਪਾਓ ਨਾ ਪਾਓ।
ਓਕੇ ਆ ਬਾਈ, ਚਮਕ ਵੀ ਬਹੁਤ ਆ, ਸ਼ਾਈਨਿੰਗ ਵੀ ਬਹੁਤ ਆ, ਤੇ ਮੁੱਲ ਵੀ ਵੀਰ ਨੇ ਬਸ ਜਿਹੜਾ ਲੈਣ ਦੇਣ ਹੀ ਰੱਖਿਆ ਬਾਈ, ਨੱਬੇ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ।
ਕੱਦ ਕਾਠ ਵੀ ਬਹੁਤ ਹੈ ਜੀ, ਉੱਚੀ ਲੰਬੀ ਬਹੁਤ ਆ।
ਸਹੀ ਗੱਲ ਆ, ਉੱਚੀ ਲੰਮੀ ਬਹੁਤ ਆ ਬਾਈ, ਕੱਦ ਕਾਠ ਵਾਲੀ ਆ। ਕੋਈ ਵੀਰ ਲਿੱਸੀ ਲਾਮੀ ਜਾਂ ਛੋਟੀ ਜਿਹੀ ਮੰਨ ਕੇ ਨਾ ਆਇਓ, ਫੁੱਲ ਪਲੀ ਵੀ ਆ, ਕਿ ਨਹੀਂ ਬਾਈ?
ਹਾਂਜੀ ਹਾਂ, ਪੂਰੀ।
ਹੂੰ, ਪਿੰਡ ਹੈਗਾ ਵੀਰ ਦਾ ਬਾਈ ਬਦਾਤਾ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ। ਨੇੜੇ ਪਿੰਡ ਬਾਈ ਨੂੰ ਜਾਓਗੇ, ਇਧਰੋਂ ਭਦੌੜ ਵੀ ਰਹਿ ਜਾਂਦਾ, ਦੀਪਗੜ੍ਹ ਵੀ ਨੇੜੇ ਰਹਿ ਜਾਂਦਾ, ਸਹਿਣਾ ਪਿੰਡ ਵੀ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲੋ ਬਾਈ ਆਪਣਾ।
ਨੜਿਨਵੇਂ ਅੱਠ ਬਿਆਸੀ ਤੇਰਾਂ ਅੱਠ ਤੇਰਾਂ ਜੀ।
ਠੀਕ ਹੈ ਬਾਈ।